ਤਰਨਤਾਰਨ ਜ਼ਿਮਨੀ ਚੋਣ ਦੇ ਲਈ ਅਖਾੜਾ ਭਖਿਆ ਹੋਇਆ ਹੈ। ਅੱਜ ਤਰਨਤਾਰਨ 'ਚ ਚੋਣ ਪ੍ਰਚਾਰ ਕਰਨਗੇ ਖੁਦ ਸੀਐਮ ਭਗਵੰਤ ਮਾਨ। ਆਮ ਆਦਮੀ ਪਾਰਟੀ ਉਮੀਦਵਾਰ harmeet sandhu ਦੇ ਲਈ ਕੈਂਪੇਨ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਸੁਖਬੀਰ ਸਿੰਘ ਬਾਦਲ ਤਰਨਤਾਰਨ 'ਚ ਇਸ ਦੌਰਾਨ ਮੀਟਿੰਗਾਂ ਵੀ ਕਰਨਗੇ। ਅਕਾਲੀ ਕੈਂਡੀਡੇਟ sukhwinder kaur randhawa ਦੇ ਲਈ ਸਮਰਥਨ ਉਹਨਾਂ ਦੇ ਵੱਲੋਂ ਜੁਟਾਇਆ ਜਾਏਗਾ। ਤੇ ਤਰਨਤਾਰਨ ਜ਼ਿਮਨੀ ਚੋਣ ਦੇ ਲਈ ਜੋ ਚੋਣ ਪ੍ਰਚਾਰ ਹੈ ਜ਼ੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਅੱਜ ਖੁਦ ਸੀਐਮ ਭਗਵੰਤ ਮਾਨ ਚੋਣ ਪ੍ਰਚਾਰ 'ਚ ਉਤਰਨਗੇ ਤੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ harmeet singh sandhu, ਉਹਨਾਂ ਦੇ ਲਈ ਕੈਂਪੇਨ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਜ਼ਿਕਰਯੋਗ ਹੈ ਕਿ ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ ਤੇ ਚੌਦਾਂ ਨਵੰਬਰ ਨੂੰ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਐਲਾਨ ਦਿੱਤੇ ਜਾਣਗੇ। ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣੀ ਸਰਗਰਮੀ ਵਧਾ ਦਿੱਤੀ ਗਈ ਹੈ। ਹਰ ਸਿਆਸੀ ਪਾਰਟੀ ਦੇ ਵੱਡੇ ਵੱਡੇ ਆਗੂ ਉੱਥੇ ਪਹੁੰਚ ਕੇ ਆਪਣੇ ਆਪਣੇ ਕੈਂਡੀਡੇਟਸ ਦੇ ਲਈ ਸਮਰਥਨ ਜੁਟਾ ਰਹੇ ਨੇ। ਤਰਨਤਾਰਨ ਜ਼ਿਮਨੀ ਚੋਣ 'ਚ akali dal ਦੀ ਉਮੀਦਵਾਰ ਪ੍ਰਿੰਸੀਪਲ sukhwinder kaur randhawa ਦੇ ਚੋਣ ਦਫ਼ਤਰ ਦਾ ਉਦਘਾਟਨ ਹੋਇਆ, ਜੋ ਕਿ ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਤੇ ਗੁਲਜ਼ਾਰ ਸਿੰਘ ਰਣੀਕੇ ਵੱਲੋਂ ਕੀਤਾ ਗਿਆ। ਚੋਣ ਦਫ਼ਤਰ ਕਸਬਾ ਝਬਾਲ ਵਿੱਚ ਖੋਲ੍ਹਿਆ ਗਿਆ ਹੈ। ਇਸ ਮੌਕੇ ਵੱਡੀ ਗਿਣਤੀ 'ਚ ਅਕਾਲੀ ਵਰਕਰਸ ਵੀ ਉੱਥੇ ਮੌਜੂਦ ਰਹੇ। ਇਸ ਦੌਰਾਨ ਬੀਬੀ ਸੁਖਵਿੰਦਰ ਕੌਰ ਨੇ ਆਪਣੀ ਜਿੱਤ ਦਾ ਦਾਅਵਾ ਕੀਤਾ ਅਤੇ ਕਿਹਾ ਕਿ ਉਹਨਾਂ ਦਾ ਕਿਸੇ ਵੀ ਪ੍ਰਾਪਰਟੀ ਦੇ ਨਾਲ ਮੁਕਾਬਲਾ ਨਹੀਂ, ਉਹਨਾਂ ਦਾ ਆਪਣੇ ਖੁਦ ਦੇ ਨਾਲ ਹੀ ਮੁਕਾਬਲਾ ਹੈ।
ਜੀ, ਪਹਿਲੋਂ ਵੀ ਸਾਡਾ ਦਫ਼ਤਰ ਜਿਹੜਾ ਆ ਤਰਨਤਾਰਨ ਵਿਖੇ ਹੈਗਾ ਆ ਤੇ ਅੱਜ ਅਸੀਂ ਜਿਹੜਾ ਆ ਝਬਾਲ 'ਚ ਆਪਾਂ ਸ਼੍ਰੋਮਣੀ akali dal ਦਾ ਨਵਾਂ ਦਫ਼ਤਰ ਖੋਲ੍ਹਿਆ ਗਿਆ ਆ, ਤਾਂ ਜੋ ਲਾਗੇ ਦੇ ਪਿੰਡ ਜਿਹੜੇ ਲੱਗਦੇ ਆ ਉਹ ਜਿਹੜੇ ਆ ਇੱਥੇ ਆਣ ਕੇ ਆਪਣੇ ਮਸਲੇ ਦੱਸ ਸਕਣ। ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ। ਲੋਕ ਜਿਹੜਾ ਹੈ ਭਰਵਾਂ ਹੁੰਗਾਰਾ ਦੇ ਰਹੇ ਨੇ। ਲੋਕ ਚਾਹੁੰਦੇ ਨੇ ਕਿ ਇਸ ਵਾਰ ਜਿਹੜੀ ਆ ਆਪਣੀ ਖੇਤਰੀ ਪਾਰਟੀ ਆਵੇ, ਸ਼੍ਰੋਮਣੀ akali dal ਆਵੇ, ਤਾਂ ਜੋ ਸਾਡੇ ਹਲਕੇ ਦਾ ਜਿਹੜਾ ਹੈ ਵਿਕਾਸ ਹੋ ਸਕੇ। ਸਾਡਾ ਹਲਕਾ ਵਿਕਾਸ ਪੱਖੋਂ ਬਹੁਤ ਪਿੱਛੇ ਆ। ਪਹਿਲੇ ਜਿੰਨੇ ਵੀ ਐਮ ਐਲ ਏ ਆਏ ਆ, ਉਹਨਾਂ ਨੇ ਇਲੈਕਸ਼ਨ 'ਚ ਕੀ ਕੀਤਾ ਆ ਵੀ ਜਿੱਤਣ ਤੋਂ ਬਾਅਦ ਜਿਹੜਾ ਹੈ ਆਪਣੇ ਦਰਵਾਜ਼ੇ ਬੰਦ ਕਰ ਲਏ ਤੇ ਹੁਣ ਇਲੈਕਸ਼ਨ ਆਈ ਆ ਤੇ ਫੇਰ ਆਪਣੇ ਖੋਲ੍ਹ ਲਏ ਆ। ਲੋਕ ਇਸ ਗੱਲ ਨੂੰ ਸਮਝ ਚੁੱਕੇ ਆ, ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ।
ਕਥਿਤ ਵੀਡੀਓ ਨੂੰ ਲੈ ਕੇ ਪੰਜਾਬ bjp ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਵੱਲੋਂ ਪੁੱਛੇ ਸਵਾਲ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਜਵਾਬ ਵੀ ਦਿੱਤਾ। ਤਾਂ ਉਧਰ ਇਸ ਮਸਲੇ ਤੇ ਆਮ ਆਦਮੀ ਪਾਰਟੀ ਅਤੇ bjp ਦੇ ਲੀਡਰ ਆਮੋ ਸਾਹਮਣੇ ਵੀ ਹੋ ਗਏ।
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ bjp ਕੋਲ ਹੈ ਕੀ ਹੈ?
ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਜਵਾਬ ਪੰਜਾਬ bjp ਅਤੇ ਪੰਜਾਬ bjp ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਹੈ, ਜਿਨ੍ਹਾਂ ਕਥਿਤ ਵਾਇਰਲ ਵੀਡੀਓ ਨੂੰ ਲੈ ਕੇ ਸੀਐਮ ਮਾਨ ਤੋਂ ਸਪਸ਼ਟੀਕਰਨ ਮੰਗਿਆ ਸੀ। ਅਸ਼ਵਨੀ ਸ਼ਰਮਾ ਨੇ ਮੰਗ ਕੀਤੀ ਸੀ ਕਿ ਕਥਿਤ ਵੀਡੀਓ ਤੇ ਮੁੱਖ ਮੰਤਰੀ ਨੂੰ ਜਵਾਬ ਦੇਣਾ ਚਾਹੀਦਾ ਹੈ, ਤਾਂ ਖੁਦ ਮੁੱਖ ਮੰਤਰੀ ਮਾਨ ਨੇ ਸਾਹਮਣੇ ਆ ਕੇ ਸਾਰੀ ਸਥਿਤੀ ਸਪਸ਼ਟ ਕਰ ਦਿੱਤੀ।
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ bjp ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ bjp ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ bjp ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ bjp ਕੋਲ ਹੈ ਕੀ?
ਇਸ ਤੋਂ ਪਹਿਲਾਂ ਪੰਜਾਬ bjp ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਐਕਸ ਤੇ ਪੋਸਟ ਕਰਕੇ ਸੀਐਮ ਨੂੰ ਸਵਾਲ ਕੀਤਾ ਸੀ ਕਿ ਜਿਹੜਾ ਬੰਦਾ ਹਰ ਛੋਟੀ-ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਹੈ, ਉਹ ਆਪਣੀ ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ ਹੈ? ਪੰਜਾਬ ਨੂੰ ਜਵਾਬ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਪਸ਼ਟੀਕਰਨ ਦਿੱਤਾ ਜਾਵੇ। bjp ਵੱਲੋਂ ਜਿਵੇਂ ਹੀ ਇਹ ਮੁੱਦਾ ਚੁੱਕਿਆ ਗਿਆ ਤਾਂ ਆਮ ਆਦਮੀ ਪਾਰਟੀ ਵੀ ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਗਈ। ਕਥਿਤ ਵਾਇਰਲ ਵੀਡੀਓ ਦੇ ਪਿੱਛੇ bjp ਦਾ ਹੱਥ ਦੱਸਿਆ ਤਾਂ bjp ਨੇ ਵੀ ਪਲਟਵਾਰ ਕਰਦਿਆਂ ਦੇਰ ਨਹੀਂ ਲਾਈ।
ਨੇ ਫੇਕ ਵੀਡੀਓ ਵਾਇਰਲ ਕੀਤੀ, ਉਹ 'ਚ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਦਾ ਅਕਾਊਂਟ ਹੈ। ਅਰੁਣ ਯਾਦਵ, ਜਿਹੜਾ ਕਿ bjp ਦਾ ਇੱਕ ਲੀਡਰ ਹੈ, ਜਿਹੜਾ ਦਿੱਲੀ ਦੇ ਇਲੈਕਸ਼ਨਾਂ 'ਚ ਵੀ ਬੜਾ ਕੰਟਰੋਵਰਸੀ 'ਚ ਆਇਆ ਸੀ, ਉਹਦਾ ਅਕਾਊਂਟ ਹੈ। ਇੱਕ ਉਹ ਆਈਟੀਐਲ ਇੰਡੀਅਨ ਟ੍ਰੋਲ ਲਵਰ, ਇਹ ਪੂਰਾ ਇਕੋਸਿਸਟਮ ਹੈ bjp ਦਾ। ਇੰਸਟਾਗ੍ਰਾਮ, ਫੇਸਬੁੱਕ ਆਈਡੀਜ਼ ਦੇ ਜਿਨ੍ਹਾਂ ਦੇ ਉੱਪਰ ਇਹ ਵੀਡੀਓ ਪਿਆ ਹੋਇਆ ਹੈ ਔਰ ਜਿਨ੍ਹਾਂ ਦੇ ਉੱਪਰ ਲੱਖਾਂ ਵਿਊਜ਼ ਨੇ, ਕਮੈਂਟ ਨੇ, ਲਾਈਕਸ ਨੇ, ਸ਼ੇਅਰਸ ਨੇ, ਤੇ ਕਿਆ ਇਹ ਅਸੀਂ ਕੀਤੇ ਨੇ? bjp ਦੇ ਉੱਪਰ ਇਲਜ਼ਾਮ ਲਗਾਉਣਾ ਬੰਦ ਕਰੋ।
ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ ਜਦੋਂ ਮੁੱਖ ਮੰਤਰੀ ਮਾਨ ਦੇ ਖਿਲਾਫ bjp ਨੂੰ ਹੋਰ ਕੁਝ ਨਹੀਂ ਲੱਭਿਆ ਤਾਂ ਉਹ ਕਿਰਦਾਰ ਕੁਸ਼ੀ ਤੇ ਆ ਗਈ। ਤਾਂ bjp ਨੇ ਸਵਾਲ ਕੀਤਾ ਕਿ ਵੀਡੀਓ ਤੇ ਮੁੱਖ ਮੰਤਰੀ ਤੋਂ ਜਵਾਬ ਮੰਗਣਾ ਕਿਰਦਾਰ ਕੁਸ਼ੀ ਕਿਵੇਂ ਹੋ ਗਿਆ?
ਇੱਕ ਮਾਸਟਰ ਦਾ ਮੁੰਡਾ ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕਿਉਂ ਗਿਆ? ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨੇ, ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਫਸਾ ਸਕੇ ਨੇ, ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ।
ਸਾਡੇ ਸ਼੍ਰੀ ਸੂਬਾ ਪ੍ਰਧਾਨ, ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੇ ਅੱਜ ਸਾਝਰੇ ਸਵੇਰੇ ਇੱਕ ਟਵੀਟ ਕੀਤਾ। ਟਵੀਟ ਕੀ ਕੀਤਾ? ਉਹ ਲਿਖਦੇ ਨੇ, ਜਿਹੜਾ ਬੰਦਾ ਹਰ ਛੋਟੀ ਗੱਲ ਤੇ ਪ੍ਰੈਸ ਕਾਨਫਰੰਸ ਕਰਦਾ ਸੀ, ਉਹ ਆਪਣੀ ਕਥਿਤ ਵੀਡੀਓ ਤੇ ਇੰਨਾ ਚੁੱਪ ਕਿਉਂ ਹੈ? ਪੰਜਾਬ ਨੂੰ ਜਵਾਬ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਸਪਸ਼ਟੀਕਰਨ ਦਿੱਤਾ ਜਾਵੇ। ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਕਿਹਾ ਕਰੈਕਟਰ ਅਸੈਸੀਨੇਸ਼ਨ ਕੀਤਾ? ਨਹੀਂ, ਉਹਨਾਂ ਨੇ ਇੰਨਾ ਹੀ ਕਿਹਾ ਕਿ ਮਾਨ ਸਾਹਿਬ, ਆਪ ਜੀ ਦਾ ਵੀਡੀਓ ਆਇਆ ਹੈ, ਦੋ ਤਿੰਨ ਦਿਨ ਹੋ ਗਏ ਨੇ, ਹੁਣ ਤੱਕ ਤੁਸੀਂ ਉਹਦੇ ਉੱਪਰ ਕੋਈ ਕਮੈਂਟ ਨਹੀਂ ਕੀਤਾ, ਪਲੀਜ਼ ਕਮੈਂਟ ਕਰੋ।
ਇਸ ਸਿਆਸਤ ਦੇ ਵਿਚਾਲੇ ਕਥਿਤ ਵੀਡੀਓ ਨੂੰ ਲੈ ਕੇ ਮੋਹਾਲੀ ਕੋਰਟ ਦਾ ਵੀ ਇੱਕ ਹੁਕਮ ਸਾਹਮਣੇ ਆਇਆ ਹੈ। ਕੋਰਟ ਨੇ ਫੇਸਬੁੱਕ ਅਤੇ ਗੂਗਲ ਨੂੰ ਹੁਕਮ ਦਿੱਤਾ ਹੈ ਕਿ ਚੌਵੀ ਘੰਟੇ ਦੇ ਅੰਦਰ ਇਤਰਾਜ਼ਯੋਗ ਪੋਸਟ ਹਟਾਈ ਜਾਵੇ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, news eighteen.
ਹੁਣ ਗੱਲ ਕਰਾਂਗੇ ਪ੍ਰਦੂਸ਼ਣ ਦੀ, ਕਿਉਂਕਿ ਪ੍ਰਦੂਸ਼ਣ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ bjp ਤੇ ਪਲਟਵਾਰ ਕੀਤਾ ਹੈ। bjp ਪੰਜਾਬ ਦੇ ਕਿਸਾਨਾਂ ਨੂੰ ਬਰਬਾਦ ਕਰ ਰਹੀ ਹੈ, ਬਦਨਾਮ ਕਰ ਰਹੀ ਹੈ। ਅਮਨ ਅਰੋੜਾ ਨੇ ਇਸ ਗੱਲ ਦਾ ਜ਼ਿਕਰ ਕੀਤਾ। ਅਮਨ ਅਰੋੜਾ ਨੇ ਕਿਹਾ ਕਿ ਮਨਜਿੰਦਰ ਸਿਰਸਾ ਦੇ ਵੱਲੋਂ ਲਾਏ ਇਲਜ਼ਾਮ ਬੇਹੱਦ ਹੀ ਬੇਤੁਕੇ ਨੇ। ਅਮਨ ਅਰੋੜਾ ਨੇ ਪਰਾਲੀ ਸਾੜਨ ਦੇ ਅੰਕੜੇ ਇਸ ਦੌਰਾਨ ਪੇਸ਼ ਕੀਤੇ। ਉਹਨਾਂ ਨੇ ਕਿਹਾ ਕਿ ਪੰਦਰਾਂ ਸਤੰਬਰ ਤੋਂ ਲੈ ਕੇ ਇੱਕੀ ਅਕਤੂਬਰ ਤੱਕ ਚਾਰ ਸੌ ਪੰਦਰਾਂ ਕੇਸਿਸ ਹੀ ਪਰਾਲੀ ਸਾੜਨ ਦੇ ਰਿਪੋਰਟ ਕੀਤੇ ਗਏ ਨੇ। bjp ਸ਼ਾਸਿਤ ਸੂਬਿਆਂ 'ਚ ਪਰਾਲੀ ਸਾੜਨ ਦੇ ਕੇਸ ਕਾਫੀ ਵਧੇ ਨੇ। ਦੱਸ ਦਈਏ ਕਿ ਮਨਜਿੰਦਰ ਸਿੰਘ ਸਿਰਸਾ ਨੇ ਇੱਕ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਦਿੱਲੀ ਨੂੰ ਬਰਬਾਦ ਕਰਨ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਨੂੰ ਬਰਬਾਦ ਕਰ ਰਹੀ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ bjp ਕਿਸਾਨਾਂ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਇਹੋ ਜਿਹੀ ਹਲਕੀ ਘਟੀਆ ਸੋਚ ਨਾ ਪੰਜਾਬ ਸਰਕਾਰ ਦੀ ਹੈ, ਨਾ ਪੰਜਾਬ ਦੀ ਹੈ ਤੇ ਨਾ ਹੀ ਪੰਜਾਬੀਆਂ ਦੀ ਹੈ। ਸਾਡੇ ਲਈ ਹਰ ਮਨੁੱਖ ਦੀ ਜ਼ਿੰਦਗੀ ਇੰਪੋਰਟੈਂਟ ਹੈ ਤੇ ਹਰ ਕਿਸੇ ਦੀ ਸਿਹਤ ਵੀ ਇੰਪੋਰਟੈਂਟ ਹੈ। ਹੁਣ ਉਹਨਾਂ ਨੇ ਜੋ ਬੜੇ ਹਲਕੇ ਇਲਜ਼ਾਮ ਉਹਨਾਂ ਵੱਲੋਂ ਲਗਾਏ ਗਏ, ਖਾਸ ਤੌਰ ਤੇ ਇੱਕੀ ਤਾਰੀਖ ਬਾਰੇ, ਦੀਵਾਲੀ ਵਾਲੇ ਦਿਨ ਜੋ ਐਲੀਗੇਸ਼ਨ ਸਾਹਿਬ ਮਨਜਿੰਦਰ ਸਿੰਘ ਸਰਸਾ ਨੇ ਪੰਜਾਬ ਤੇ ਪੰਜਾਬੀਆਂ ਦੇ ਉੱਪਰ ਲਾਏ ਨੇ, ਉਹ ਸਿਰੇ ਤੋਂ ਬੇਕਾਰ ਨੇ, ਉਹ ਬਿਨਾਂ ਤੱਥਾਂ ਦੇ ਨੇ, ਆਧਾਰਹੀਨ ਨੇ। ਇੱਕੀ ਤਾਰੀਖ ਜਿਸ ਦਿਨ ਦਾ ਉਹਨਾਂ ਨੇ ਐਲੀਗੇਸ਼ਨ ਲਗਾਇਆ, ਉਸ ਦਿਨ ਦੀ ਜੇ ਆਪਾਂ ਗੱਲ ਕਰ ਲਈਏ, ਈਅਰ ਔਨ ਈਅਰ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿਸ ਤਰੀਕੇ ਦੇ ਕੰਸਰਟਡ ਐਫਰਟਸ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਔਰ ਉਹਦਾ ਕਿੰਨਾ ਵਧੀਆ ਹੁੰਗਾਰਾ ਤੇ ਹੁਲਾਰਾ ਪੰਜਾਬੀਆਂ ਵੱਲੋਂ ਔਰ ਕਿਸਾਨਾਂ ਵੱਲੋਂ ਉਚੇਚੇ ਤੌਰ ਤੇ ਦਿੱਤਾ ਗਿਆ ਹੈ, ਉਹ ਇਸੇ ਇੱਕ ਡਾਟਾ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਜਦ ਦੋ ਹਜ਼ਾਰ ਇੱਕੀ ਦੇ ਵਿੱਚ ਜਦ congress ਸਰਕਾਰ ਸੀ, ਇੱਕੀ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਇਹ ਕੇਸਿਸ ਸੀਗੇ ਜਿਹੜੇ ਫਾਰਮ ਫਾਇਰਸ ਦੇ, ਫਸਲਾਂ ਜੋ ਪਰਾਲੀ ਨੂੰ ਅੱਗ ਲਾਉਣ ਦੇ, ਉਹ ਪੰਜ ਸੌ ਸਤਾਨਵੇਂ ਸੀਗੇ। ਦੋ ਹਜ਼ਾਰ ਬਾਈ ਦੇ ਵਿੱਚੋਂ ਘਟ ਕੇ ਤਿੰਨ ਸੌ ਤਰਾਨਵੇਂ ਰਹਿ ਗਏ। ਇਸੇ ਤਰੀਕੇ ਨਾਲ ਦੋ ਹਜ਼ਾਰ ਤੇਈ ਦੇ ਵਿੱਚੋਂ ਘਟ ਕੇ ਇੱਕ ਸੌ ਛਿਆਲੀ ਰਹਿ ਗਏ, ਦੋ ਹਜ਼ਾਰ ਚੌਵੀ ਦੇ ਵਿੱਚੋਂ ਘਟ ਕੇ ਪੈਂਹਠ ਰਹਿ ਗਏ ਤੇ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਕਿ ਅੱਜ ਤੋਂ ਦੋ ਦਿਨ ਪਹਿਲਾਂ, ਉਹ ਘਟ ਕੇ ਬਾਹਠ ਰਹਿ ਗਏ। ਇਹ ਪੰਜ ਸਾਲ ਦਾ ਡੇਟਾ ਹੈ ਗਵਰਨਮੈਂਟ ਆਫ ਇੰਡੀਆ ਦਾ, ਜਿਹੜਾ ਕਿ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ।
ਹੁਣ ਗੱਲ ਕਰਾਂਗੇ ਸੰਗਰੂਰ ਦੀ। ਸੰਗਰੂਰ 'ਚ ਕਿਸਾਨਾਂ ਨੂੰ ਪਰਾਲੀ ਚੁੱਕਣ ਦੇ ਲਈ ਬੇਲਰ ਨਹੀਂ ਮਿਲ ਰਹੇ ਨੇ ਤੇ ਭਵਾਨੀਗੜ੍ਹ ਨੇੜਲੇ ਪਿੰਡ ਸਕਰੋਤੀ ਦੇ ਕਿਸਾਨ ਇਸ ਦੇ ਨਾਲ ਬੇहद ਪਰੇਸ਼ਾਨ ਨੇ। ਕਿਸਾਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਦੋ ਦਿਨਾਂ 'ਚ ਅਗਰ ਉਹਨਾਂ ਨੂੰ ਬੇਲਰ ਨਹੀਂ ਮਿਲੇ ਤੇ ਉਹ ਪਰਾਲੀ ਸਾੜਨਗੇ। ਪੰਦਰਾਂ ਦਿਨਾਂ ਤੋਂ ਖੇਤਾਂ 'ਚ ਪਰਾਲੀ ਪਈ ਹੋਈ ਹੈ। ਕਿਸਾਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਨੇ, ਨਾਲੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੀ ਕੋਈ ਵੀ ਸਾਰ ਨਹੀਂ ਲਈ ਜਾ ਰਹੀ।
ਇਹ ਸਾਡੇ ਜੀਰੀ ਨੂੰ ਤਕਰੀਬਨ ਦੋ ਹਫ਼ਤੇ ਹੋ ਗਏ ਕੱਟੀ ਨੂੰ ਹੋ ਗਏ ਜੀ। ਦਸ ਦਿਨ ਸਾਡੇ ਕਰਚੇ ਕੱਟ ਕੇ ਅਸੀਂ ਜ਼ਮੀਨ ਤੇ ਵਿਛਾ ਰੱਖੇ ਨੇ। ਇਹ ਬੇਲਰ ਮਸ਼ੀਨਾਂ ਦੀ ਅਸੀਂ ਵੇਟ ਕਰ ਰਹੇ ਹਾਂ। ਬੇਲਰ ਮਸ਼ੀਨ ਸਾਡੇ ਦੋ ਦਿਨ ਚੱਲ ਕੇ ਗਈ ਆ, ਅਗੇਤੀ ਗੇਤੇ ਉਹ ਆਪਣੇ ਗੱਠਾਂ ਚੱਕ ਕੇ ਲੈ ਗਏ। ਹੁਣ ਉਹ ਜਿੱਥੋਂ ਉਹਨਾਂ ਨੂੰ ਪ੍ਰੈਸ਼ਰ ਬਣ ਜਾਂਦਾ, ਉਧਰ ਨੂੰ ਮਸ਼ੀਨਾਂ ਤੁਰ ਜਾਂਦੀਆਂ ਨੇ। ਸਾਡੇ ਛੇ ਹਜ਼ਾਰ ਵਿੱਘੇ ਦਾ ਚੱਕ ਆ ਸਾਡੇ ਪਿੰਡ ਦਾ, ਘੱਟ ਤੋਂ ਘੱਟ ਸਾਨੂੰ ਦੋ ਮਸ਼ੀਨਾਂ ਦੀ ਲੋੜ ਆ, ਤਾਂ ਵੀ ਸਾਡਾ ਮਹੀਨਾ ਜਾਂ ਵੀਹ ਦਿਨ 'ਚ ਸਾਡਾ ਇਹ ਕੰਮ ਨੇਪਰੇ ਚੜ੍ਹਨਾ ਸੀ। ਹੁਣ ਤੁਸੀਂ ਦੇਖ ਲਓ ਵੀ ਨੌ ਦਿਨ ਹੋ ਗਏ ਕਰਚੇ ਵੱਢਿਆਂ ਨੂੰ, ਜਿਹੜੀ ਜ਼ਮੀਨ ਦੀ ਗਿੱਲ ਆ ਉਹ ਖੁਸ਼ਕ ਹੋ ਰਹੀ ਆ। ਇਸ ਤੋਂ ਬਾਅਦ ਕਣਕ ਕਦੋਂ ਬੀਜੂਗੀ? ਜੇਕਰ ਸਾਨੂੰ ਦੁਬਾਰੇ ਰੌਣੀ ਪਏਗੀ, ਕਰਨੀ ਪਏਗੀ, ਤਾਂ ਕਣਕ ਤਾਂ ਬੀਜਣੀ ਨਹੀਂ, ਤੁਹਾਨੂੰ ਪਤਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ, ਜਿਨ੍ਹਾਂ ਦੇ ਵੱਲੋਂ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ। ਬੱਸੀ ਪਠਾਣਾ ਦੀ ਅਨਾਜ ਮੰਡੀ ਪਹੁੰਚੇ ਸਨ ਸੀਐਮ ਭਗਵੰਤ ਮਾਨ ਤੇ ਕਿਸਾਨਾਂ, ਆੜ੍ਹਤੀਆਂ ਤੇ ਮਜ਼ਦੂਰਾਂ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਮੰਡੀਆਂ 'ਚ ਕਿਸਾਨਾਂ ਨੂੰ ਜੋ ਕੋਈ ਵੀ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾਏਗੀ, ਇਸ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ। ਕਿਸਾਨਾਂ ਨੂੰ ਮੰਡੀਆਂ 'ਚ ਕਣਕ ਨਹੀਂ ਦਿੱਤੀ ਜਾ ਰਹੀ ਹੈ। ਦੱਸ ਦਈਏ ਕਿ ਚੌਵੀ ਘੰਟਿਆਂ 'ਚ ਕਿਸਾਨਾਂ ਨੂੰ ਫਸਲਾਂ ਦੀ ਅਦਾਇਗੀ ਹੋ ਰਹੀ ਹੈ। ਨੱਬੇ ਫੀਸਦੀ ਝੋਨੇ ਦੀ ਲਿਫਟਿੰਗ ਆਲਰੇਡੀ ਹੋ ਚੁੱਕੀ ਹੈ, ਇਸ ਗੱਲ ਦਾ ਜ਼ਿਕਰ ਸੀਐਮ ਨੇ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਤਰਜੀਹ ਹੈ ਕਿ ਲੋਕਾਂ ਦੀ ਸਿਹਤ। ਇੱਕ ਹਜ਼ਾਰ ਜੋ ਹੈ ਆਮ ਆਦਮੀ ਪਾਰਟੀ ਕਲੀਨਿਕਾਂ ਦੀ ਗਿਣਤੀ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਦਸ ਲੱਖ ਵਾਲੀ ਸਿਹਤ ਬੀਮਾ ਯੋਜਨਾ ਦੀ ਵੀ ਸ਼ੁਰੂਆਤ ਹੋਣ ਜਾ ਰਹੀ ਹੈ।
ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ। ਤੇ ਆੜ੍ਹਤੀਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਇਹ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ, ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਹਨਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਨਾਲ ਦੀ ਨਾਲ ਵਿਕ ਵੀ ਰਹੀ ਹੈ, ਨਾਲ ਦੀ ਨਾਲ ਤੁਲ ਵੀ ਰਹੀ ਹੈ। ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ। ਆਮ ਆਦਮੀ ਕਲੀਨਿਕ ਹੋ ਗਏ ਅੱਠ ਸੌ ਇਕਿਆਸੀ ਦੇ ਨੇੜੇ, ਹੁਣ ਆਉਣ ਵਾਲੇ ਦਿਨਾਂ 'ਚ ਦੋ ਸੌ ਹੋਰ ਹੋਣਗੇ, ਹਜ਼ਾਰ ਤੋਂ ਉੱਪਰ ਆਮ ਆਦਮੀ ਕਲੀਨਿਕ ਹੋ ਜਾਣਗੇ, ਤਾਂ ਕਿ ਹਸਪਤਾਲਾਂ 'ਤੇ ਡਿਪੈਂਡੈਂਸੀ ਜਿਹੜੀ ਹੈ ਘਟੇ। ਨਹੀਂ ਤਾਂ ਹਰ ਗੱਲ ਵਾਸਤੇ ਸਿਵਲ 'ਚ ਜਾਂ ਚੰਡੀਗੜ੍ਹ ਭੇਜ ਦਿੰਦੇ ਹਰ ਛੋਟੀ ਜਿਹੀ ਬਿਮਾਰੀ ਵਿੱਚ।
ਲੁਧਿਆਣਾ ਵੇਰਕਾ ਮਿਲਕ ਪਲਾਂਟ ਹਾਦਸੇ 'ਚ ਜੁੜੀ ਇੱਕ ਵੱਡੀ ਅਪਡੇਟ ਦਾ ਜ਼ਿਕਰ ਕਰ ਰਹੇ ਹਾਂ। ਮ੍ਰਿਤਕ ਕੁਨਾਲ ਜੈਨ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਏਗਾ। ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦੀ ਆਰਥਿਕ ਮਦਦ ਦਾ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਏਗੀ। ਦੱਸ ਕੇ ਧਮਾਕੇ ਤੋਂ ਬਾਅਦ ਪੀੜਤ ਪਰਿਵਾਰ ਨੇ ਵੇਰਕਾ ਪਲਾਂਟ ਦੇ ਬਾਹਰ ਧਰਨਾ ਲਗਾ ਦਿੱਤਾ ਸੀ। ਦੇਰ ਰਾਤ ਸਟੀਮਰ ਪਲਾਂਟ ਦਰਅਸਲ ਬਲਾਸਟ ਹੋਇਆ ਸੀ ਤੇ ਇੱਕ ਸ਼ਖਸ ਦੀ ਮੌਤ ਹੋਈ ਸੀ, ਜਦਕਿ ਛੇ ਵਿਅਕਤੀ ਬੁਰੇ ਤਰੀਕੇ ਨਾਲ ਝੁਲਸੇ ਸੀ। ਸਟੀਮਰ ਯੂਨਿਟ ਦੇ ਇੰਚਾਰਜ ਕੁਨਾਲ ਜੈਨ ਦੀ ਇਸ ਪੂਰੇ ਹਾਦਸੇ 'ਚ ਮੌਤ ਹੋ ਗਈ ਸੀ। ਦੇਰ ਰਾਤ ਸਟੀਮਰ ਦੀ ਚੈਕਿੰਗ ਦੌਰਾਨ ਇਹ ਪੂਰਾ ਹਾਦਸਾ ਵਾਪਰਿਆ ਸੀ।
ਉਹਦੀ ਉਹਦੀ ਫੈਮਿਲੀ ਨਾਲ, ਸੁਣੋ, ਉਹਦੀ ਫੈਮਿਲੀ ਦੇ ਨਾਲ ਸਾਡੀ ਗੱਲਬਾਤ ਹੋ ਗਈ ਸੀ ਆਲਮੋਸਟ ਸਾਰੀ ਫਾਈਨਲ,
ਕੋਈ ਗੱਲਬਾਤ ਕੀਤੀ ਜਾ ਰਹੀ ਹੈ, ਚੁਕਾਇਆ ਜਾ ਰਿਹਾ ਜੀ? ਜੀ।
ਕੀ ਫਾਈਨਲ ਹੋਇਆ ਸੀ ਸਰ?
ਵੀ ਜੋ ਵੀ ਅਸੀਂ ਉਹਨਾਂ ਦੇ ਡਿਊਜ਼ ਹੈ, ਜੋ ਵੀ ਅਸੀਂ ਆਪਣੇ ਮਹਿਕਮੇ ਵੱਲੋਂ ਉਹਨਾਂ ਨੂੰ ਦੇ ਸਕਦੇ ਹਾਂ, ਆਪਣੇ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਦੀ ਮਿਸੀ ਨੂੰ ਪੱਕੀ ਨੌਕਰੀ ਦਾ ਐਲਾਨ ਅਸੀਂ ਕਰਤਾ ਸੀਗਾ। ਉਹ ਐਗਰੀ ਵੀ ਕਰ ਗਏ ਸੀਗੇ। ਉਸ ਤੋਂ ਬਾਅਦ ਪਤਾ ਨਹੀਂ ਉਹ ਕਿਹੜੀ ਬੰਦਿਆਂ ਨਾਲ
ਠੀਕ ਹੈ।
ਕੋਈ ਕੰਪਨਸੇਸ਼ਨ ਲੈ ਕੇ ਲੈ ਕੇ ਵੀ ਹੋਈ ਗੱਲਬਾਤ?
ਮਿਲ ਕੇ ਚੱਲ ਗਏ। ਨਹੀਂ, ਕੰਪਨਸੇਸ਼ਨ ਜੋ ਵੀ ਅਸੀਂ ਦੇ ਸਕਦੇ ਹਾਂ ਦੇਵਾਂਗੇ।
ਸਰ, ਕੀ ਕਹਿ ਰਹੇ ਨੇ ਤੁਸੀਂ ਕੁਝ ਕਹਿ ਰਹੇ ਹੋ?
ਮੈਂ ਕਹਿੰਦਾ ਕੁਛ ਨਹੀਂ ਕਹਿ ਰਿਹਾ, ਉਹ ਤੁਹਾਨੂੰ ਉਹਨਾਂ ਨੇ ਬਿਲਕੁਲ ਦੱਸਤਾ ਹੋਣਾ ਸਾਰਾ ਜੋ ਅਸੀਂ ਦੇ ਰਹੇ।
ਸਰ, ਉਹ ਕਹਿ ਰਹੇ ਸਰ ਸਾਨੂੰ ਕੁਝ ਵੀ ਨਹੀਂ ਕਮਿਟ ਕੀਤਾ ਗਿਆ।
ਤਕਰੀਬਨ ਤਕਰੀਬਨ ਸੁਣੋ ਮੇਰੀ ਗੱਲ, ਤਕਰੀਬਨ ਸਾਰਾ ਕੁਝ ਮਿਲਾ ਕੇ ਸਾਡਾ ਪੰਤਾਲੀ ਤੋਂ ਪੰਜਾਹ ਲੱਖ ਰੁਪਇਆ ਜਿਹੜਾ ਅਸੀਂ ਉਹਨਾਂ ਨੂੰ ਦੇਣਦਾਰੀ ਹੈ, ਅਸੀਂ ਦੇਵਾਂਗੇ ਉਹ। ਤੇ ਨੰਬਰ ਦੋ ਤੇ ਇੱਕ ਮੁਲਾਜ਼ਮ ਨੂੰ, ਉਹਨਾਂ ਦੇ ਫੈਮਿਲੀ ਮੈਂਬਰ ਨੂੰ, ਇੱਕ ਜਣੇ ਨੂੰ ਨੌਕਰੀ ਪੱਕੀ।
ਲੁਧਿਆਣਾ 'ਚ ਵੇਰਕਾ ਪਲਾਂਟ ਦੇ ਬਾਹਰ ਜੋ ਧਰਨਾ ਦਿੱਤਾ ਜਾ ਰਿਹਾ ਸੀ ਪਰਿਵਾਰਕ ਮੈਂਬਰਾਂ ਦੇ ਵੱਲੋਂ, ਉਹ ਖਤਮ ਕਰ ਦਿੱਤਾ ਗਿਆ। ਦਰਅਸਲ ਕੁਨਾਲ ਜੈਨ ਦੇ ਪਰਿਵਾਰ ਨੇ ਇਹ ਧਰਨਾ ਖਤਮ ਕੀਤਾ ਹੈ। ਪਲਾਂਟ ਦੇ ਅਧਿਕਾਰੀਆਂ ਨੇ ਜੋ ਪਰਿਵਾਰ ਦੀਆਂ ਮੰਗਾਂ ਸੀ ਉਹਨਾਂ ਨੂੰ ਮੰਨ ਲਿਆ ਹੈ। ਸ਼ੁੱਕਰਵਾਰ ਨੂੰ ਦੱਸ ਦਈਏ ਕਿ ਕੁਨਾਲ ਜੈਨ ਦਾ ਸੰਸਕਾਰ ਕੀਤਾ ਜਾਏਗਾ, ਯਾਨੀ ਕਿ ਅੱਜ ਕੀਤਾ ਜਾਏਗਾ ਸੰਸਕਾਰ। ਪਲਾਂਟ 'ਚ ਬਲਾਸਟ ਹੋਣ ਦੇ ਕਰਕੇ ਕੁਨਾਲ ਦੀ ਮੌਤ ਹੋਈ ਸੀ। ਵੇਰਕਾ ਪਲਾਂਟ ਨੇ ਪਰਿਵਾਰ ਦੇ ਲਈ ਮੁਆਵਜ਼ੇ ਦਾ ਐਲਾਨ ਆਲਰੇਡੀ ਕਰ ਦਿੱਤਾ ਹੈ।
भाई जो सबने मेरा साथ दिया, उसके लिए मैं आप सबका बहुत बहुत शुक्रिया अदा करती हूँ। आपने जो मेरा साथ दिया, मैं उम्मीद करती हूँ जैसे अपने भाई का हमेशा साथ देते थे, मेरा आगे भी ऐसे साथ दो। जो मैं चाहती थी इन्होंने पूरा कर दिया। अब आप सारे भी घर जाओ और मेरे पति की आत्मा की शांति के लिए प्रार्थना करो, बस और कुछ नहीं करा।
मैम, जो डिमांड थी आपकी पूरी की जा रही है?
हाँ, होगी नहीं होगी, बस मेरा पति नहीं आ सकता, बाकी सब हो गया, वो नहीं आ सकता।
ठीक।
ਹੁਣ ਗੱਲ ਕਰਾਂਗੇ ਗੁਰਦਾਸਪੁਰ ਤੇ। ਗੁਰਦਾਸਪੁਰ 'ਚ ਜੇਲ ਰੋਡ ਤੇ ਜ਼ਬਰਦਸਤ ਬਵਾਲ ਦੇਖਣ ਨੂੰ ਮਿਲਿਆ। ਦਰਅਸਲ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਲੋਕਾਂ ਨੇ ਹੰਗਾਮਾ ਕੀਤਾ। ਸੈਂਟਰ ਦੇ ਮਾਲਕ ਤੇ ਠੱਗੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਵਿਦੇਸ਼ ਭੇਜਣ ਦੇ ਨਾਂ ਤੇ ਨੌਜਵਾਨਾਂ ਦੇ ਨਾਲ ਠੱਗੀ ਕੀਤੀ ਗਈ ਹੈ। ਆਪਣੇ ਸੈਂਟਰ ਨੂੰ ਤਾਲਾ ਮਾਰ ਕੇ ਇਹ ਜੋ ਮਾਲਕ ਹੈ ਫਰਾਰ ਹੋ ਗਿਆ ਹੈ। ਪੁਲਿਸ ਨੇ ਸ਼ਿਕਾਇਤ ਮਿਲਣ ਤੇ ਕਾਰਵਾਈ ਦੀ ਗੱਲ ਆਖੀ।
ਆਓ ਤੁਸੀਂ ਵੀ ਆਓ ਨਾਲ, ਕੋਈ ਗੱਲ ਨਹੀਂ, ਨਹੀਂ ਹੈਗਾ ਵੀਰੇ।
ਤੇ ਮੈਂ ਇੱਥੇ ਪੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ, ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, ਸਤਾਈ ਤਰੀਕ ਦੀ ਵੀਜ਼ਾ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ, ਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ। ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ ਛੇ ਲੱਖ ਰੁਪਏ ਦਿੱਤਾ ਦਾ ਮੈਂ।
ਡਾਕੂਮੈਂਟ ਨਹੀਂ, ਟਿਕਟ ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲਾਈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਲੋ ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾ- ਬਾਰੇ ਜਾਣਕਾਰੀ ਆ ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹ ਪੂਰਤੀ ਕੀਤੀ ਜਾਏ।